ਧਾਂਧਾਂ ਦੇ ਜਾਣੇ ਆ ਨਾ ਤੇ ਸਾਨੂੰ ਦੋ ਚਾਰ ਲਾਜ਼ਮੀ ਮਿਲਣਗੇ ਕੋਈ ਕਹੇਗਾ ਵਿਗਿਆਨੀ ਜੀ ਮਾੜਾ ਜਿਹਾ ਦੋ ਮਿੰਟ ਪਾਸੇ ਹੋ ਗਏ ਮੇਰੀ ਗੱਲ ਸੁਣਿਆ ਜੀ ਮੈਂ ਬੜਾ ਪਰੇਸ਼ਾਨ ਹਾਂ ਮੇਰਾ ਪੁੱਤ ਮੇਰੇ ਕਹਿਚ ਨਹੀਂ ਕੋਈ ਆਂਦਾ ਮੇਰੀ ਧੀ ਕਹਿਚ ਨਹੀਂ ਕੋਈ ਆਂਦਾ ਸਾਡਾ ਬਿਮਾਰ ਦੀ ਜੀਪ ਮਾਰਨੇ ਕੋਈ ਕਹਿੰਦਾ ਜੀ ਕਾਰੋਬਾਰ ਨਹੀਂ ਚੱਲਦਾ ਇਹ ਆਮ ਸਾਡੇ ਦੁਨਿਆਵੀ ਸਾਡੇ ਦੀ ਸਾਰੀ ਦੀ ਪੋਜੀਸ਼ਨ ਹੈ ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ ਪਰ ਅਸੀਂ ਭੁੱਲ ਜਾਂਦੇ ਗੁਰੂ ਕੇ ਬਚਨਾਂ ਨੂੰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਤੈਨੂੰ ਗੁਰੂ ਤੇ ਯਕੀਨ ਨਹੀਂ ਤੇ ਗਿਆਨੀ ਨੂੰ ਪੁੱਛੀ ਜਾਣਾ ਗਿਆਨੀ ਗੁਰੂ ਤੋਂ ਵੱਡਾ ਨਹੀਂ ਭੁਲੱਖਾ ਨਾ ਖਾਈਂ ਦੁਖ ਰੋਗ ਸੰਤਾਪ ਉਤਰੇ ਸੰਤਾਪ ਤੋਂ ਭਾਵੜੇ ਮਨ ਦੇ ਸੰਸੇਨ ਮਨ ਵੀ ਤਾਪ ਨੇ ਇੱਕ ਤਾਂ ਬਲੂਨੀ ਤਾਪ ਹੈ ਨਾ ਸਰੀਰ ਦਾ ਜਿਹਨੂੰ ਵਾਇਪਿਤ ਬਲਗਮ ਆਪਾਂ ਕਹਿੰਦੇ ਕਫ ਕਹਿੰਦੇ ਨੇ ਇਹ ਸਰਤਨ ਦੇ ਤਾਰ ਨੇ ਲੇਕਿਨ ਆਧੀ ਵਿਆਦੀ ਤੇ ਪਾਦੀ ਸਾਡੇ ਮਨ ਦੇ ਤਾਪ ਨੇ ਆਪਾਂ ਪੜਦੇ ਤੀਨੇ ਤਾਪ ਨਿਵਾਰਨ ਹਾਰਾ ਦੁੱਖਾਂ ਤਾ ਸੁਖ ਰਾਸ ਤਾਂ ਕੋ ਬਿਗਨ ਨ ਕੋ ਲਾਗੇ ਚਾ ਕਿ ਪ੍ਰਭ ਅਗੇ ਅਰਦਾਸ ਇਹਨਾਂ ਤਾਪਾਂ ਤੋਂ ਪਾਪ ਹੁੰਦਾ ਆਦੀ ਵਿਆਦੀ ਉਪਾਦੀ ਇਹ ਤਿੰਨ ਤਰ੍ਹਾਂ ਦੇ ਪਾਪ ਨੇ ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਕੋਈ ਕਹਿੰਦਾ ਮੈਨੂੰ ਪੀੜ ਤੰਗ ਕਰਦਾ ਹੈ ਮੈਂ ਬੜਾ ਰਹਾ ਨੂੰ ਪੀੜ ਬੜੇ ਤੰਗ ਕਰਦੇ ਲੋਕਾਂ ਨੂੰ ਪਰ ਕਰਦੇ ਉਹਨਾਂ ਨੂੰ ਜੇ ਜਿੱਥੇ ਜਪਜੀਨੀ ਇਹ ਮੇਰਾ ਦਾਵਾ ਜੇ ਜਿੱਥੇ ਜਪਜੀ ਹੈ ਨਾ ਉਥੇ ਪੀਰਾਂ ਦੀ ਕੋਈ ਤਾਕਤ ਨਹੀਂ ਖੰਗਦਾ ਨਹੀਂ ਤੇ ਜੇ ਉਹ ਖੰਗਦੇ ਨੇ ਤੇਦਾ ਭਾਪ ਜਪਜੀ ਇੱਥੇ ਨਹੀਂ ਹੋਣਾ ਜਿੱਥੇ ਜਪਜੀ ਆ ਜਾਏਗਾ ਨਾ ਉਥੇ ਕੋਈ ਪਰੇਸ਼ਾਨੀ ਨਹੀਂ ਆਪਾਂ ਪਰਦੇ ਪਰਮੇਖੜ ਤੇ ਭੁੱਲਿਆ ਵਿਆਪਨ ਸੱਬੇ ਰੋਗ ਵੈਗਰੂ ਨੂੰ ਭੁੱਲਣ ਕਰਕੇ ਆਪਾਂ ਪਰੇਸ਼ਾਨ ਆ ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ ਉਹ ਕੋੜੀ ਤੰਦਰੁਸਤ ਹੋ ਗਿਆ ਦੀਪਾਲਪੁਰ ਨਗਰ ਵਿੱਚ ਮੇਰੇ ਮਹਾਰਾਜ ਅੱਗੇ ਚੱਲੇ ਤੂ ਲੰਬਾ ਸ਼ਹਿਰ ਹੈ ਮੁਲਤਾਨ ਜ਼ਿਲ੍ਹਾ ਵਿੱਚ ਆਉਂਦਾ ਹੈ ਹੁਣ ਸਾਬ ਹੋ ਸਕਦਾ ਪੀਤਲੰਬਾ ਵੀ ਜ਼ਿਲ੍ਹਾ ਬਣ ਗਿਆ ਹੋਵੇ ਪਰ ਉਸ ਮੌਕੇ ਮਲਤਾਨ ਤੇ ਅੰਡਰ ਸੀ ਇਹ ਤਲੰਬਾ ਸ਼ਹਿਰ ਕਈ ਇਤਿਹਾਸਕਾਰਾਂ ਦੇ ਮੁਤਾਬਕ ਇਹ ਮਖਦੂਮਪੁਰ ਮਖਦੂਮਪੁਰ ਦੀ ਘਟਨਾ ਹੈ ਜਿਵੇਂ ਕਈ ਸ਼ਹਿਰਾਂ ਚ ਪਿੰਡਾਂ ਦਾ ਜਾਂਦੇ ਨੇ ਪਰ ਸੋ ਕੁਦਰਤੀ ਤੌਰ ਤੇ ਹੁਕਮਨਾਮਾ ਵੀ ਆਇਆ ਸੀ ਮਜੀਦ ਸਾਹਿਬ ਤੇ ਮੈਂ ਵਿਸਤਾਰ ਦੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਸੀ ਮਜੀਦ ਸਾਹਿਬ ਸੋਰੀ ਕਥਾ ਚ ਪਰਸੋਂ 30 ਤਰੀਕ ਨੂੰ ਭਾਈ ਮਰਦਾਨੇ ਦੀ ਚੜਾਈ ਕਰਨ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਦੇ ਮਹਾਰਾਜ ਭਾਈ ਮਰਦਾਨੇ ਦੋ ਬੇੜੇ ਸਨ ਰਜਾਦਾ ਤੇ ਸਜਾਦਾ ਰਜਾਦੇ ਨੂੰ ਉੱਥੇ ਕੁਰਮਸ਼ਹਿਰ ਵਿੱਚ ਪੱਕੇ ਤੌਰ ਤੇ ਸੈੱਟ ਕਰ ਦਿੱਤਾ ਤੇ ਉਹਦੇ ਪਿਤਾ ਦੀ ਥਾਂ ਤੇ ਭਾਈ ਸਜਾਦੇ ਨੂੰ ਨਾਲ ਲੈ ਲਿਆ ਜਦੋਂ ਤਲੰਬੇ ਸ਼ਹਿਰ ਗਏ ਨਾ ਤੇ ਸੱਜਣ ਦਾ ਭਤੀਜਾ ਕੱਜਣ ਇਹਨਾਂ ਦੋ ਰਲ ਕੇ ਦੁਕਾਨ ਪਾਈ ਸੀ ਧਰਮ ਦੀ ਧਰਮ ਦੀਆਂ ਦੁਕਾਨਾਂ ਨਹੀਂ ਬਹੁਤੀਆਂ ਮੈਂ ਉਦੋਂ ਵੀ ਜ਼ਿਕਰ ਕੀਤਾ ਸੀ ਬੜੇ ਵਿਸਤਾਰ ਨਾਲ ਦੁਨੀਆਂ ਦਾ ਕੋਈ ਧਰਮ ਬਾੜਾ ਨਹੀਂ ਗੁਰਮਖੋ ਜੇ ਆਪਾਂ ਬਾੜਾ ਕਹੇ ਤੇ ਆਪਾਂ ਈਰਖਾ ਨਾਲ ਕਹਿੰਦੇ ਆ ਕਿ ਸਾਡਾ ਧਰਮ ਚੰਗਾ ਦੂਜੇ ਬਾੜੇ ਨੇ ਇਹ ਸਾਡਾ ਗਲਤ ਪ੍ਰਚਾਰ ਹੈ ਧਰਮ ਕੋਈ ਬਾੜਾ ਨਹੀਂ ਲੇਕਿਨ ਬਦਕਿਸਮਤੀ ਹੈ ਜਦੋਂ ਧਰਮ ਧਰਮ ਦੇ ਠੇਕੇਦਾਰਾਂ ਕੋਲ ਆ ਜਾਂਦਾ ਉਹ ਧਰਮ ਦਾ ਬੇੜਾ ਕਰ ਕਰ ਦਿੰਦੇ ਨੇ ਠੇਕੇਦਾਰ ਹੀ ਬਾੜੇ ਹਾਂ ਇਮੀ ਸਾਡੇ ਚਾਉਂਦਾ ਨਾ ਕਿ ਜਿਹਨੇ ਪੈਸੇ ਦਿੱਤੇ ਤੇ ਐਨ ਉਸੇ ਮੋਕੇ ਜੋੜਾ ਖਲਾ ਕੇ ਨੇ ਜੀ ਬੜੇ ਗੁਰਮੁਖ ਪਿਆਰੇ ਨੇ ਤੇ ਜੇ ਕਿਸੇ ਨੇ ਆ ਕੇ ਵੀ ਬਾਬਾ ਜੀ ਅਰਦਾਸ ਕਰ ਦਿਓ ਮੇਰੀ ਤਬੀਬ ਨਹੀਂ ਠੀਕ ਤੇ ਜੇ ਪੈਸੇ ਦੇ ਵੀ ਤੇਰੀ ਤਬੀਬ ਠੀਕ ਹੋ ਜੂ ਆ ਤਿੰਨ ਤਨ ਬੋਤਲਾਂ ਸ਼ਰਾਬ ਪੀ ਕੇ ਬੁੱਢੇ ਮਰ ਜਾਂਦੇ ਨੇ ਤੇ ਅਸੀਂ ਕੀਰਤਨ ਕਰਦੇ ਗੁਰਮੁਖ ਜਨਮ ਸਵਾਰ ਦਰਗੇ ਚੱਲਿਆ ਤੇ ਕਿਹੜੀ ਨੇਕੀ ਕਰਕੇ ਚੱਲਿਆ ਕਿ ਨਾ ਜੰਗ ਕਰਕੇ ਚੱਲਿਆ ਇਹ ਪੰਗਾਣੀ ਦਾ ਜੰਗ ਕਰਕੇ ਚੱਲਿਆ ਪੈਸਿਆਂ ਕਰਕੇ ਇਹ ਸਾਡੀ ਹਾਲਤ ਹੈ ਤੁਸੀਂ ਗੁਰੂ ਅਗਰਦਾਸ ਕਰੋ ਕਿ ਅਸੀਂ ਧਾਰਮਿਕ ਬੰਦੇ ਅੰਦਰੋਂ ਤੇ ਬਾਹਰੋਂ ਧਾਰਮਿਕ ਹੋਈਏ ਇਹ ਸਾਡੇ ਕਰਕੇ ਸਾਰਾ ਕੰਮ ਖਰਾਬ ਹੋਇਆ ਜੇ ਜਦੋਂ ਸਾਡਾ ਜੀਵ ਨਹੀਂ ਤੁਹਾਡੇ ਪ੍ਰਭਾਵ ਕੀ ਪਾਏਗਾ ਅਵਰਪਦੇਸੇ ਆਪ ਨਾ ਕਰੇ ਆਪਤ ਜਾਪਤ ਜਨਮੇ ਮਰੇ ਪਹਿਲਾਂ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਜਾਵੇ ਜਿਹਨੂੰ ਇੰਜੀਟ ਲਿਖਿਆ ਐਗਜ਼ਾਮਪਲ ਬੈਟਰ ਥੈਨ ਪਰਸਪੈਕਟ ਬਰੋ ਵਿਚਾਰ ਸਜਾਦੇ ਨੂੰ ਅੰਦਰ ਲੈ ਗਏ ਉਹਦੇ ਕੱਪੜੇ ਲਾਹ ਦਿੱਤੇ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਬਾਲਿਆ ਸਜਾਦੇ ਨੂੰ ਲਾਇਆ ਬਾਹਰ ਕੱਢ ਕੇ ਲੈ ਆਂਦਾ ਸ਼ਰਮਿੰਦਾ ਹੋਇਆ ਪਰ ਚਲਾਕ ਬੰਦੇ ਸਨ ਕਹਿਣ ਲੱਗੇ ਮਹਾਰਾਜ ਇਹ ਮੇਰੇ ਨੌਕਰਾਂ ਨੇ ਕੀਤਾ ਤੇ ਕਿਰਪਾ ਕਰੋ ਤੁਸੀਂ ਪੜਾ ਕਰੋ ਉਹਦਾ ਭਾਵ ਸੀ ਵੀ ਇਹ ਸੌਣ ਤੇ ਅਸੀਂ ਆਪਣਾ ਕੰਮ ਕਰੀਏ ਖਤਮ ਕਰ ਦਈਏ ਇਹਨਾਂ ਨੂੰ ਇਹ ਤਵਾਰੀ ਖਾਲਸਾ ਜ્ઞાਨੀ ਰਤਨ ਸਿੰਘ ਨੇ ਲਿਖਿਆ ਤੇ ਸਾਨੂੰ ਟਕਸਾਲ 'ਚ ਇਹੋ ਕੁਝ ਪੜਾਇਆ ਗਿਆ ਹੈ ਹੁਣ ਉਹ ਵਾਰ-ਵਾਰ ਆਉਂਦਾ ਤੇ ਕਹਿੰਦਾ ਤੁਸੀਂ ਸੌਂਦੇ ਨਹੀਂ। ਸਜਾਦਾ ਕਹਿਣ ਲੱਗਾ ਤੂੰ ਸੌਣ ਦੀ ਗੱਲ ਕਰਦਾ ਹੈ। ਇਹ ਸੁੱਤਿਆਂ ਨੂੰ ਜਗਾਉਣ ਲਈ ਆਉਂਦਾ ਬਾਪੂ। ਜਦੋਂ ਇਹ ਗੱਲ ਕੀਤੀ ਮੇਰੇ ਪਾਤਸ਼ਾਹ ਕਹਿੰਦੇ ਭਾਈ ਸਜਾਦਿਆ ਰਵਾਬ ਵਜਾਏ ਕਾਈ ਸਿਵਤ ਖੁਦਾਏ ਦੀ ਕਰੀਏ ਤੇ ਆਪਾ ਪਰਦੇ ਤੇ ਸੁਣਦੇ ਆਂ। ਭਾਈ ਸਜਾਦੇ ਨੇ ਰਵਾਬ ਵਜਾਇਆ। ਬਾਬੇ ਨੇ ਇੱਕ ਸ਼ਬਦ ਪੜਿਆ ਸੂਹੀ ਮਹੱਲਾ ਪਹਿਲਾ ਊਜਲ ਕਹਾਂ ਚਿਲਕਣਾ। ਕੋਟਮ ਕਾਲੜੀ ਬਸ ਤੋਤਿਆਂ ਜੂਠਣਾ ਉਤਰੇ ਜੇ ਸੋ ਧੋਮਾਂ ਤੇਸ ਇੱਕ ਸ਼ਬਦ ਸੁਣ ਕੇ ਜਿਹਨੂੰ ਆਪਾਂ ਸਜਣ ਠਾਕੇ ਨੇ ਗੁਰੂ ਕੇ ਚਰਨਾਂ ਦੇ ਧਰਮ ਕਰਕੇ ਡਿੱਗ ਪਿਆ ਆਖਿਆ ਮੈਂ ਭੁੱਲਾ ਬਸ ਭੁੱਲ ਮੰਨਣੀ ਹੀ ਗੁਰਮੁਖੋ ਗੁਰਸਿੱਖੀ ਦੀ ਰੀੜ ਦੀ ਹੱਡੀ ਆਪਾਂ ਭੁੱਲ ਮੰਨਦੇ ਨਹੀਂ ਤੇ ਮੇਰੇ ਪਾਤਸ਼ਾਹ ਕਹਿਣ ਲੱਗੇ ਜੇ ਭੁੱਲਾ ਤੇ ਗੁਰਮੁਖਾ ਫਿਰ ਭਲਾ ਕਰ ਜਿਹੜਾ ਲੁੱਟਮਾਲ ਦਾ ਮਾਲ ਉਹ ਵੰਡ ਦੇ ਔਰ ਗੁਰੂ ਮਹਾਰਾਜ ਨੇ ਉਹਦੇ ਕਰ ਧਰਮਸ਼ਾਲਾ ਬੱਦੀ ਜਿੱਥੇ ਲੋਕਾਂ ਨੂੰ ਕਤਲ ਕਰਦਾ ਤੇ ਲੁੱਟਦਾ ਸੀ ਨਾ ਉਹ ਧਰਮਸ਼ਾਲਾ ਬਣੀ ਅਕੋਰਡਿੰਗ ਟੂ ਭਾਈ ਮਨੀ ਸਿੰਘ